ਲੋੜਾਂ ਪੂਰੀਆਂ ਹੁੰਦੀਆਂ, ਲੋਭ ਕਦੀ ਪੂਰਾ ਨਹੀਂ ਹੁੰਦਾ, ਲੋਭ ਵੱਧਦਾ ਹੈ। ਜਿਵੇਂ ਗੁਰਦੇਵ ਜੀ ਕਹਿੰਦੇ ਕਿ ਅੱਗ, ਉਹਦੇ 'ਚ ਤੁਸੀਂ ਈਂਧਨ ਸੁੱਟੋ ਤੇ ਇਹ ਉਮੀਦ ਲਾ ਕੇ ਰੱਖੋ ਵੀ ਇੰਨਾ ਈਂਧਨ ਸੁੱਟ ਦੇਣਾ ਮੈਂ, ਇੰਨੀਆਂ ਲੱਕੜਾਂ ਅੱਗ 'ਚ ਪਾ ਦੇਣੀਆਂ ਨੇ ਕਿ ਇਹ ਰੱਜ ਜਾਏ। ਜਦੋਂ ਰੱਜ ਜਾਏਗੀ ਨਾ, ਆਪਣੇ ਆਪ ਬੁਝ ਜਾਏਗੀ। ਪਾਤਸ਼ਾਹ ਕਹਿੰਦੇ ਤੁਹਾਡਾ ਭਰਮ ਹੈ, ਤੁਹਾਡਾ ਭੁਲੇਖਾ ਹੈ, ਅੱਗ ਵਧੇਗੀ। ਜਿੰਨਾ ਜ਼ਿਆਦਾ ਸੁੱਟੋਗੇ ਅੱਗ ਵਧੇਗੀ। ਮਹਾਰਾਜ ਕਹਿੰਦੇ ਜਿਉ ਪਾਵਕ ਈਂਧਨ ਨਹੀਂ ਧਰਾਪੈ, ਕਹਿੰਦੇ ਕਦੀ ਪਾਵਕ ਵੀ ਰੱਜੀ ਹੈ, ਉਹ ਵੀ ਈਂਧਨ ਦੇ ਨਾਲ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਲੋਭ ਹੈ, ਲੋੜਾਂ ਪੂਰੀਆਂ ਹੁੰਦੀਆਂ ਨੇ ਗੁਰਮੁਖੋ, ਲੋਭ ਪੂਰਾ ਨਹੀਂ ਹੁੰਦਾ, ਲੋਭ ਵੱਧਦਾ। ਜਿੰਨਾ ਪੂਰਾ ਕਰੋਗੇ ਹੋਰ ਵਧੇਗਾ, ਜਿੰਨਾ ਪੂਰਾ ਕਰੋਗੇ ਹੋਰ ਵਿਸਥਾਰ ਕਰੇਗਾ।